ਉਹ ਭਰਾਵਾ, ਤੂੰ ਤਾਂ ਵੇਖ ਲੈ, ਦੱਸ। ਇੰਡੀਕੇਟਰ ਲਾਇਆ, ਤੂੰ ਇੱਧਰ ਸਿੱਧੀ ਲੈ, ਉੱਧਰ ਮੋੜ।
ਹਾਂਜੀ, ਕੀ ਹਾਲ ਆ ਜੀ ਸਾਰਿਆਂ ਦਾ? ਅੱਜ ਆਪਾਂ ਨੂੰ ਰਾਈਡ ਮਿਲੀ ਸੀ VR ਮਾਲ ਤੋਂ। ਆਪਾਂ VR ਪਹੁੰਚ ਕੇ ਕਸਟਮਰ ਨੂੰ ਪਿਕ ਕਰਨ। ਮੈਡਮ ਨੂੰ ਕੀਤਾ VR ਮਾਲ ਦੇ ਬਾਹਰ ਪਿਕ ਤੇ ਮੈਡਮ ਨੂੰ ਡ੍ਰੌਪ ਕਰਨਾ ਸੀ TDI ਦੇ ਮੂਹਰੇ। ਤੇ ਆਪਾਂ ਲਿਆ ਮੈਡਮ ਤੋਂ OTP ਤੇ ਆਪਾਂ ਨਿਕਲ ਗਏ TDI ਵੱਲ ਨੂੰ। ਹਜੇ ਆਪਾਂ ਨਿਕਲੇ ਹੀ ਸੀਗੇ ਤੇ ਥੋੜਾ ਜਿਹਾ ਗਾਂਹ ਜਾ ਕੇ ਆਪਾਂ ਯੂ ਟਰਨ ਮਾਰਨਾ ਸੀ ਤੇ ਗੱਡੀ ਯੂ ਟਰਨ ਮਾਰਨ ਲੱਗੇ ਤੇ ਇੱਕ ਸ਼ਰਾਬ ਪੀਤੀ ਸੀ ਉਹਨੇ ਵਾਹਵਾ ਸਾਰੀ, ਤੇ ਉਹਨੇ ਲਿਆ ਕੇ ਮੇਰੀ ਬਾਰੀ ਦੇ ਵਿੱਚ ਗੱਡੀ ਮਾਰੀ ਤੇ ਨਾ ਉਹਨੂੰ ਪਤਾ ਲੱਗਿਆ ਤੇ ਨਾ ਉਹਨੂੰ ਗੱਡੀ ਮੋੜਨੀ ਆਈ, ਕਿਉਂਕਿ ਉਹਨੇ ਦਾਰੂ ਜ਼ਿਆਦਾ ਪੀਤੀ ਰੱਖੀ ਸੀ, ਗੱਡੀ ਦੇ ਵਿੱਚ ਵੀ ਉਹਦੇ ਦਾਰੂ ਪਈ ਸੀ। ਤੇ ਆਪਾਂ ਨਾਲ ਉਹਨੂੰ ਗੱਡੀ ਮੈਂ ਮੂਹਰੇ ਲਾਉਣ ਲੱਗਿਆ ਤੇ ਉਹ ਗੱਡੀ ਗਾਂਹ ਭਜਾ ਕੇ ਲੈ ਗਿਆ। ਮੈਂ ਫੇਰ ਗੱਡੀ ਫਟਾਫਟ ਉਹਦੇ ਗਾਂਹ ਕੀਤੀ ਤੇ ਜਦੋਂ ਮੈਂ ਉਹਦੇ ਮੂਹਰੇ ਜਾ ਕੇ ਗੱਡੀ ਲਾਈ ਤੇ ਫੇਰ ਜਾ ਕੇ ਉਹਨੇ ਗੱਡੀ ਰੋਕੀ। ਉਹਨੇ ਘੱਟੋ ਘੱਟ 2 ਮਿੰਟ ਤਾਂ ਮੇਰੇ ਗੱਡੀ ਅੱਗੇ ਅੱਗੇ ਲਾਈ ਰੱਖੀ ਤੇ ਇੰਨਾ ਟਾਈਮ ਤੁਹਾਨੂੰ ਪਤਾ ਆਪਾਂ ਕਿਹੜਾ ਜਾਣ ਦੇਣਾ ਸੀ। ਮੈਂ ਲਾ ਲਈ ਗੱਡੀ ਮੂਹਰੇ ਤੇ ਆਪਾਂ ਨਿਕਲ ਗਏ ਬਾਹਰ ਤੇ ਉਹਦੇ ਨਾਲ ਉਹਨੂੰ ਦਿਖਾਈ ਵੀਡੀਓ। ਮੈਂ ਕਿਹਾ, "ਦੇਖ ਵੀਰ, ਜਦੋਂ ਮੈਂ ਗੱਡੀ ਮੋੜਦਾ ਪਿਆ ਸੀ, ਤੂੰ ਕਿਵੇਂ ਗੱਡੀ ਲਿਆ ਕੇ ਵਿੱਚ ਮਾਰੀ, ਤੂੰ ਬ੍ਰੇਕ ਨਹੀਂ ਲਾ ਸਕਦਾ ਸੀ?" ਤੇ ਕਿੱਥੇ ਮੰਨਦਾ ਸੀ, ਦਾਰੂ ਪੀਤੀ ਬੰਦਾ ਕਿੱਥੇ ਮੰਨਦਾ, ਤੁਹਾਨੂੰ ਪਤਾ ਅੱਜ ਕੱਲ੍ਹ। ਤੇ ਬਹੁਤ ਟਾਈਮ ਬਹਿਸ ਬੂਸ ਕੀਤੀ ਤੇ ਬਹਿਸ ਕਰਨ ਤੋਂ ਬਾਅਦ ਮੇਰੇ ਯਾਰ ਦੋਸਤ ਆਏ, ਰਿੰਕੂ ਤੇ ਰਾਜਵੀਰ ਆ ਗਿਆ ਸੀ ਤੇ ਉਹਨਾਂ ਨੇ ਫੈਸਲਾ ਕਰਾਤਾ, ਚਲੋ ਆਪਣਾ ਨਿਬੜ ਗਿਆ ਸੀ ਬਾਬਾ ਜੀ ਦੀ ਕਿਰਪਾ ਨਾਲ।